ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਿਹੰਗ ਬਾਣੇ ਦੇ ਵਿੱਚ ਬੀਬੀ ਹੈ, ਸ਼ਾਇਦ ਉਹਦਾ ਨਾਂ ਰਾਜਵਿੰਦਰ ਕੌਰ ਕਰਕੇ ਹੈ। ਮਿੱਟੀ ਚੈਨਲ ਹੈ ਕੋਈ, ਉਹਦੇ ਤੇ ਪੋਡਕਾਸਟ ਹੋਇਆ। ਉਹਦੇ ਤੇ ਉਹਨੇ ਗੱਪਾਂ ਮਾਰੀਆਂ ਨੇ, ਮੈਂ ਕਹਿੰਦਾ ਕਮਾਲ ਹੀ ਕਰਤੀ। ਇਹ ਗੱਪਾਂ ਦਾ ਅਸਰ ਪਤਾ ਹੈ ਕਿੱਥੋਂ ਹੋਇਆ? ਰਜਨੀਸ਼ ਨੇ ਕੁਝ ਬੁੱਕਾਂ ਲਿਖੀਆਂ ਨੇ ਤੇ ਉਹ ਬੁੱਕਾਂ ਨੂੰ ਗਿਆਨੀ ਸੰਤ ਸਿੰਘ ਮਸਕੀਨ ਨੇ ਪੜ੍ਹਿਆ ਤੇ ਲੋਕਾਂ ਦੇ ਵਿੱਚ ਪ੍ਰਚਾਰਿਆ। ਮਸਕੀਨ ਤੇ ਉਹਨਾਂ ਬੁੱਕਾਂ ਦਾ ਜਿਹੜੀਆਂ ਰਜਨੀਸ਼ ਨੇ ਲਿਖੀਆਂ ਸੀ ਬਹੁਤ ਪ੍ਰਭਾਵ ਸੀ ਤੇ ਉਹਨੇ ਕਥਾ ਕਹਾਣੀਆਂ ਲੋਕਾਂ ਦੇ ਵਿੱਚ ਖਾਸ ਕਰਕੇ ਮੰਜੀ ਸਾਹਿਬ ਕਥਾ ਕਰਕੇ ਪ੍ਰਚਾਰੀਆਂ ਨੇ। ਕਿਤੇ ਕਿਹਾ ਜੀ ਹਜ਼ੂਰ ਸਾਹਿਬ ਡਰਮ ਵੱਜਦਾ ਸੀ ਨਗਾਰਾ, ਤੇ ਉਹ ਇੱਕ ਰੂਹ ਸੀ, ਉਹਨੂੰ ਸਰੀਰ ਨਹੀਂ ਮਿਲਿਆ ਸੀ, ਉਹ ਇੱਕ ਪ੍ਰੇਤ ਸੀ ਤੇ ਉਹ ਨਗਾਰਾ ਵਜਾਉਂਦੀ ਸੀ। ਬਾਅਦ ਵਿੱਚ ਉਹਨੂੰ ਸਰੀਰ ਮਿਲ ਗਿਆ, ਉਹਨੂੰ ਮਾਂ ਮਿਲ ਗਈ, ਉਹਦਾ ਜਨਮ ਹੋ ਗਿਆ, ਫਿਰ ਉਹ ਨਗਾਰਾ ਵੱਜਣੋਂ ਹਟ ਗਿਆ। ਫਿਰ ਇੱਕ ਸਿਮਰਨ ਕਰਨ ਵਾਲਾ ਬੰਦਾ ਸੀ ਤੇ ਉਹਦੀ ਨਾਭੀ ਦੇ ਵਿੱਚੋਂ ਅੱਗ ਪੈਦਾ ਹੋਈ, ਉਹਦਾ ਸੰਸਕਾਰ ਆਪਣੇ ਆਪ ਹੋ ਗਿਆ, ਉਹਨੂੰ ਅੱਗ ਲੱਗ ਗਈ। ਫਿਰ ਮੰਜੀ ਸਾਹਿਬ ਤੋਂ ਉਹਨੇ ਕਥਾ ਕੀਤੀ, ਕਹਿੰਦਾ ਇੱਥੇ ਸ਼ਹੀਦ ਬੈਠੇ ਹੁੰਦੇ ਆ, ਮੇਰਾ ਮਿੱਤਰ ਕੋਈ ਕਥਾ ਸੁਣ ਰਿਹਾ ਸੀ, ਉਹ ਮੇਰੇ ਨਾਲ ਬੈਠਣ ਲੱਗਾ, ਉਹਨੂੰ ਧੱਕਾ ਮਾਰਿਆ ਤੇ ਮੈਨੂੰ ਪੁੱਛਿਆ ਗਿਆ ਕਿ ਤੁਹਾਡੇ ਨਾਲ ਕੌਣ ਬੈਠੇ ਹੁੰਦੇ ਆ। ਜਾਣੀ ਕਿ ਇਹੋ ਜਿਹੀਆਂ ਗੱਪਾਂ ਗਿਆਨੀ ਸੰਤ ਸਿੰਘ ਮਸਕੀਨ ਨੇ ਮਾਰੀਆਂ ਸੀ ਤੇ ਇਹਨਾਂ ਗੱਪਾਂ ਦਾ ਲੋਕਾਂ ਤੇ ਪ੍ਰਭਾਵ ਪਿਆ, ਇਹ 'ਚ ਕੋਈ ਸ਼ੱਕ ਨਹੀਂ। ਪਰ ਮੈਂ ਇੱਕ ਤੁਹਾਨੂੰ ਬੇਨਤੀ ਕਰਨੀ ਹੈ, ਜਿਹੜੀਆਂ ਗੱਪਾਂ ਇਹ ਬੀਬੀ ਨੇ ਮਾਰੀਆਂ ਨੇ ਨਾ ਕਿ ਮੈਂ ਟਾਈਮ ਟਰੈਵਲ ਕਰਕੇ ਕਿੱਥੇ ਗਈ, ਸੂਰਜ ਗ੍ਰਹਿ ਤੇ। ਦੇਖੋ ਤੁਸੀਂ, ਚੰਦਰਮਾ ਤੇ ਕਿਹਾ ਜਾ ਸਕਦਾ ਸੀ, ਉਹ ਵੀ ਜੇ ਤੁਸੀਂ ਐਦਾਂ ਨਹੀਂ ਜਾ ਸਕਦੇ। ਸੂਰਜ ਗ੍ਰਹਿ ਤੇ ਗਈ ਜਿੱਥੇ ਕੋਈ ਜਾ ਹੀ ਨਹੀਂ ਸਕਦਾ, ਤੇ ਉਹ ਵੀ ਕਿੱਥੇ ਬੈਠੀ ਗਈ, ਕਮਰੇ ਵਿੱਚ ਬੈਠੀ ਹੈ, ਚੌਂਕੜਾ ਮਾਰਿਆ ਹੋਇਆ, ਸਿਮਰਨ ਕਰਦੀਆਂ। ਉਹ ਅਵਸਥਾ ਜਿਹੜੀ ਕੋਈ ਮਾਣ ਨਹੀਂ ਸਕਦਾ। ਮੈਂ ਦੋ ਤਿੰਨ ਗੱਲਾਂ ਕਰਨੀਆਂ ਨੇ। ਜਿਹੜੇ ਗੱਪ ਮਾਰਦੇ ਨੇ ਮਾਰੀ ਜਾਣ ਦਿਓ, ਅਸੀਂ ਕੀ ਲੈਣਾ, ਉਹਨਾਂ ਦੀ ਜ਼ਬਾਨ ਹੈ।
ਜੋ ਮਰਜ਼ੀ ਕਰੋ। ਪਰ ਜਦੋਂ ਤੁਸੀਂ ਬਾਣੀ ਪੜ੍ਹ ਕੇ ਇਹ ਕਹਿੰਦੇ ਹੋ ਕਿ ਇੱਕ ਅਵਸਥਾ ਮਿਲਦੀ ਹੈ, ਕੋਈ ਸੱਚਖੰਡ ਦੀ ਗੱਲ ਕਰਦਾ ਹੈ, ਉਹ ਅਵਸਥਾ ਇੱਦਾਂ ਹੋ ਜਾਂਦੀ ਹੈ, ਪਤਾ ਨਹੀਂ ਲੱਗਦਾ ਬੰਦਾ ਕਿੱਥੇ ਕਿੱਥੇ ਘੁੰਮਦਾ ਹੈ। ਇਹ ਸਭ ਕੁਝ ਜਿਵੇਂ ਕੁੰਡਲਨੀ ਸੁਰਜੀ ਦੀ ਗੱਲ ਕੀਤੀ ਜਾਂਦੀ ਹੈ, ਦਸਮ ਦਵਾਰ ਦੀ ਗੱਲ ਕੀਤੀ ਜਾਂਦੀ ਹੈ, ਇਹ ਸਭ ਕੁਝ ਜੋਗ ਮਤ ਹੈ। ਇਹਦੇ ਜਿਹੜੇ ਅਰਥ ਨੇ ਨਾ ਜੋਗ ਮਤ ਮੁਤਾਬਕ ਕੀਤੇ ਗਏ, ਉਹਦੇ ਮੁਤਾਬਕ ਸਾਡੀ ਸਿੱਖ ਕੌਮ ਦੇ ਵਿੱਚ ਇਹ ਰੀਤ ਚੱਲ ਪਈ। ਕੋਈ ਕਹਿੰਦਾ ਮੈਂ ਰੱਬ ਨੂੰ ਪਾ ਲਿਆ, ਉਹ ਬੀਬੀ ਸ਼ਰੇਆਮ ਕਹੀ ਜਾਂਦੀ ਹੈ ਮੈਂ ਸੱਚਖੰਡ ਚਲੀ ਜਾਂਦੀ ਹਾਂ, ਮੈਂ ਰੱਬ ਨੂੰ ਮਿਲ ਪਈ, ਰੱਬ ਦੇ ਨਾਲ ਰੋਜ਼ ਮੈਂ ਗੱਲਾਂ ਕਰਦੀ ਹਾਂ। ਇਹ ਕੀ ਹੈ? ਦੋ ਗੱਲਾਂ ਨੇ, ਜਾਂ ਤਾਂ ਭੰਗ ਦਾ ਨਸ਼ਾ ਹੋ ਗਿਆ ਜ਼ਿਆਦਾ, ਦਿਮਾਗ ਅਪਸੈਟ ਹੋ ਗਿਆ, ਤੇ ਜਾਂ ਫਿਰ ਜਿਹੜੀਆਂ ਇਹ ਕਥਾ ਕਹਾਣੀਆਂ, ਉਹ ਬੀਬੀ ਨੂੰ ਤੁਸੀਂ ਨੋਟ ਕਰਿਓ, ਉਹਦੇ ਤੁਕਾਂ ਚੇਤੇ ਨੇ। ਕੋਈ ਅਵਸਥਾ ਦੀ ਤੁਕ ਆਉਂਦੀ ਹੈ ਉਹ ਬੋਲ ਦਿੰਦੀ ਹੈ, ਸੱਚਖੰਡ ਵਸੈ ਨਿਰੰਕਾਰ, ਉਹ ਤੁਕ ਬੋਲ ਦਿੰਦੀ ਹੈ। ਇਹਨਾਂ ਤੁਕਾਂ ਦੇ ਜਿਹੜੇ ਅਰਥ ਨੇ ਸਾਡੇ ਪੁਜਾਰੀ ਲਾਣੇ ਨੇ, ਸਾਡੇ ਪ੍ਰਚਾਰਕਾਂ ਨੇ ਬ੍ਰਾਹਮਣੀ ਸੋਚ ਦੇ ਮੁਤਾਬਕ ਕੀਤੇ ਹੋਏ ਨੇ। ਕੋਈ ਬੰਦਾ ਜਿਹੜਾ ਇਹ ਬਕਵਾਸ ਕਰਦਾ ਕਿ ਮੈਂ ਰੱਬ ਨੂੰ ਮਿਲਿਆ ਹੋਇਆ, ਇਹ ਬਕਵਾਸ ਹੀ ਰਹਿਣਾ, ਇਹ ਸੱਚ ਨਹੀਂ ਹੋ ਸਕਦਾ ਤੇ ਨਾ ਹੀ ਹੋਇਆ। ਮੈਂ ਦੋ ਚਾਰ ਬੇਨਤੀਆਂ ਕਰ ਰਹੀਆਂ ਨੇ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਜਿਹੜੀ ਬੀਬੀ ਨੇ ਇਹ ਗੱਲਾਂ ਕੀਤੀਆਂ ਨੇ ਨਾ ਪੋਡਕਾਸਟ ਦੇ ਵਿੱਚ, ਤੇ ਉਹ ਬੰਦੇ ਵੀ ਬਸ ਆਪਣੇ ਵਿਊ ਲੈਣ ਵਾਸਤੇ ਜਿੱਡੀਆਂ ਮਰਜ਼ੀ ਗੱਪਾਂ ਹੋਣ ਉਹਨੂੰ ਵਾਇਰਲ ਕਰ ਦਿੰਦੇ ਆ। ਇਸ ਬੀਬੀ ਨੂੰ ਨਾ 2 ਕੁ ਮਹੀਨੇ ਕੈਮਰੇ ਦੀ ਨਿਗਰਾਨੀ ਦੇ ਵਿੱਚ ਰੱਖਿਆ ਜਾਵੇ, ਇਹ ਕਰਦੀ ਕੀ ਹੈ। ਹਾਲਾਂਕਿ ਔਰਤ ਪ੍ਰਤੀ ਮੈਂ ਜਿਹੜੀ ਸ਼ਬਦਾਵਲੀ ਵਰਤਦਾ ਬਹੁਤ ਸਤਿਕਾਰ ਦੇ ਨਾਲ ਵਰਤਦਾ, ਮੈਂ ਔਰਤ ਪ੍ਰਤੀ ਕਿਤੇ ਇਹੋ ਜਿਹੀ ਸ਼ਬਦਾਵਲੀ ਵਰਤੀ ਨਹੀਂ ਤੇ ਨਾ ਮੈਂ ਵਰਤਣੀ ਹੈ। 2 ਮਹੀਨਿਆਂ ਵਿੱਚ ਪਤਾ ਲੱਗ ਜੂ ਕਿ ਬੀਬੀ ਕਰਦੀ ਕੀ ਹੈ। ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੇ ਬੰਦੇ ਇਹੋ ਜਿਹੀਆਂ ਗੱਪਾਂ ਮਾਰਦੇ ਨੇ, ਇਹ ਸਹਿਜ ਦੇ ਨਾਲ ਟਿਕ ਕੇ ਪਾਠ ਨਹੀਂ ਕਰਦੇ। ਇਹਨਾਂ ਦਾ ਪਾਠ ਵੀ ਗੁਣ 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 ਕਰ ਕਰਕੇ ਹੁੰਦਾ। ਜਾਂ ਮੈਂ ਕਈ ਵਾਰੀ ਦੱਸਿਆ ਹੁੰਦਾ, ਬਸ ਇੱਦਾਂ ਸਿਰ ਮਾਰੀ ਜਾਣਾ ਅੱਖਰਾਂ 'ਤੇ, ਅੱਖਰਾਂ 'ਤੇ ਇੱਦਾਂ। ਇੱਕ ਕੈਨੇਡਾ ਦੇ ਵਿੱਚ ਬਾਬਾ ਕਿਸੇ ਗੁਰਦੁਆਰੇ ਪਾਠ ਕਰਦਾ ਸੀ ਤੇ ਉਹ ਪਾਠ ਕਰਦਾ ਕਰਦਾ ਇੱਦਾਂ ਕਰਿਆ ਕਰੇ, ਕਹਿ ਲਈਏ ਅੰਕ ਪਰਤ ਦਿਆ ਕਰੇ। ਤੇ ਉਹਨੂੰ ਇੱਕ ਬੀਬੀ ਨੇ ਦੇਖ ਲਿਆ। ਉਹ ਬੀਬੀ ਕਹਿਣ ਲੱਗੀ, ਬਾਬਾ ਜੀ ਮੇਰੀ ਗੱਲ ਸੁਣੋ। ਕਹਿਣ ਲੱਗਾ ਹਾਂ। ਉਹ ਕਹਿੰਦੇ ਵੀ ਇੱਕ ਅੰਗ ਦੇ ਉੱਪਰ, ਇੱਕ ਅੰਕ ਦੇ ਉੱਪਰ ਲਾਈਨਾਂ ਕਿੰਨੀਆਂ ਨੇ? ਕਹਿੰਦਾ ਮੈਨੂੰ ਤਾਂ ਪਤਾ ਨਹੀਂ। ਉਹ ਕਹਿੰਦੀ ਜੇ ਸਿਰ ਮਾਰਦਾ ਹੀ ਹੈ, ਲਾਈਨ ਦੇ ਮੁਤਾਬਕ ਤਾਂ ਮਾਰ ਲਿਆ ਕਰ, ਵੀ ਓਨੇ ਵਾਰੀ ਸਿਰ ਮਾਰ ਦਿਆ ਕਰ ਜਿੰਨੀਆਂ ਲਾਈਨਾਂ ਨੇ। ਤੂੰ ਤਾਂ ਕਹਿੰਦੀ ਦੋ ਚਾਰ ਵਾਰੀ ਸਿਰ ਮਾਰਦਾ, ਅੰਗ ਪਰਤ ਦਿੰਦਾ। ਜਾਣੀ ਕਿ ਇਹਨਾਂ ਦਾ ਪਾਠ ਵੀ ਉਹ ਹੈ ਜਿਹੜੇ ਪੂਰੇ ਅੱਖਰ ਨਹੀਂ ਬੋਲਦੇ, ਪੂਰੇ ਸ਼ਬਦ ਇਹ ਬਣਾ ਕੇ ਬੋਲਦੇ ਨਹੀਂ, ਉਹ ਪਾਠ ਹੈ ਇਹਨਾਂ ਦਾ। ਹੁਣ ਇਹ ਬੀਬੀ ਨਿਹੰਗ ਬਾਣੇ ਵਿੱਚ ਹੈ। ਮੈਂ ਇੱਕ ਗੱਲ ਤੁਹਾਨੂੰ ਕਹਿਣੀ ਹੈ, ਗੁਰਬਾਣੀ ਵਿੱਚ ਨਾ ਕੋਈ ਸ਼ਬਦ ਇਹੋ ਜਿਹੇ ਆਉਂਦੇ ਆ ਜਿਹਦੇ ਵਿੱਚ ਇਹ ਕਿਹਾ ਜਾਂਦਾ ਕਿ ਜਿਹੜੇ ਪਰਮਾਤਮਾ ਦੇ ਨੇੜੇ ਹੋ ਜਾਂਦੇ ਆ, ਰਹਿਣ ਨਜ਼ਦੀਕ ਖੁਦਾਏ ਦੇ, ਭੇਦ ਨਾ ਕਿਸੇ ਦੇਣ, ਇਹੋ ਜਿਹੇ ਸ਼ਬਦ ਵਰਤੇ ਗਏ ਆ ਵੀ ਜਿਹੜੇ ਪਰਮਾਤਮਾ ਦੇ ਨਜ਼ਦੀਕ ਰਹਿੰਦੇ ਨੇ, ਨੇੜੇ ਰਹਿੰਦੇ ਨੇ, ਉਹ ਕਿਸੇ ਨੂੰ ਭੇਦ ਨਹੀਂ ਦਿੰਦੇ। ਜਦੋਂ ਤੁਸੀਂ ਸੱਚਖੰਡ ਦੀ ਜਾਂ ਇਹੋ ਜਿਹੀਆਂ ਅਵਸਥਾ ਦੀ ਗੱਲ ਕਰਦੇ ਹੋ, ਉੱਥੇ ਵੀ ਇਹ ਜਿਹੜੇ ਪੁਜਾਰੀ ਲਾਣਾ ਹੈ ਨਾ, ਉੱਥੇ ਕਹਿੰਦਾ ਜੀ ਐਦੋਂ ਬਾਅਦ ਜਿਹੜੀ ਅਵਸਥਾ ਹੈ ਨਾ, ਇਹ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤੀ ਜਾ ਸਕਦੀ। ਤੁਸੀਂ ਇਹ ਦੱਸੋ ਵੀ ਉਹ ਕਿਹੜੀ ਅਵਸਥਾ ਹੈ ਜਿਹੜੀ ਅਵਸਥਾ ਗੁਰੂ ਸਾਹਿਬ ਨੇ ਬਾਣੀ ਵਿੱਚ ਬਿਆਨ ਨਹੀਂ ਕੀਤੀ? ਜਿਹੜਾ ਕੁਝ ਗੁਰਬਾਣੀ ਵਿੱਚ ਗੁਰੂ ਪਾਤਸ਼ਾਹ ਨੇ ਲਿਖ ਦਿੱਤਾ, ਉਹਦੇ ਅਰਥ ਕਿਉਂ ਨਹੀਂ ਹੋ ਸਕਦੇ? ਜਿਹੜੇ ਸ਼ਬਦ ਪਾਵਨ ਬਾਣੀ ਵਿੱਚ ਲਿਖੇ ਨੇ ਉਹਦੇ ਅਰਥ ਹੋ ਸਕਦੇ ਆ। ਬਸ ਜਦੋਂ ਤੁਸੀਂ ਇਹ ਕਹਿੰਦੇ ਹੋ ਕਿ ਇਹ ਅੱਗੇ ਬਿਆਨ ਨਹੀਂ ਕੀਤਾ ਜਾ ਸਕਦਾ, ਇਹਦਾ ਮਤਲਬ ਤੁਹਾਡੀ ਜਿਹੜੀ ਅਕਲ ਹੈ ਗੁਰੂ ਸਾਹਿਬ ਤੋਂ ਵੀ ਬਹੁਤ ਵੱਡੀ ਹੈ। ਗੁਰੂ ਸਾਹਿਬ ਲਿਖਣਾ ਭੁੱਲ ਗਏ ਜਿਹੜਾ ਤੁਸੀਂ ਬਿਆਨ ਨਹੀਂ ਕਰ ਸਕਦੇ। ਇਹ ਬਕਵਾਸ ਨੇ। ਇੱਥੇ ਮੈਂ ਇੱਕ ਹੋਰ ਬੇਨਤੀ ਕਰ ਦਿੰਦਾ, ਜਿਹੜੇ ਸ਼੍ਰੋਮਣੀ ਕਮੇਟੀ ਵਾਲੇ ਨੇ ਜਾਂ ਜਿਹੜੇ ਕਹਿੰਦੇ ਸੀ FIR ਕਰਾਓ ਯੋਗਾ ਵਾਲੀ ਕੁੜੀ ਤੇ, ਹੁਣ ਇਹ ਕੀ ਹੈ? ਜਿਹੜੀਆਂ ਇਹ ਗੱਪਾਂ ਨੇ, ਇਹ ਤੁਸੀਂ ਬਰਦਾਸ਼ਤ ਕਰ ਲਓਗੇ? ਕੋਈ ਗਿਆ ਸੂਰਜ ਗ੍ਰਹਿ ਤੇ? ਚਲੋ ਚੰਦਰਮਾ ਤੇ ਤਾਂ ਆਪਾਂ ਮੰਨ ਲੈਂਦੇ ਹਾਂ ਗੱਲ, ਸਾਇੰਟਿਸਟ ਜਾਂਦੇ ਨੇ, ਹੋਰ ਵੀ ਜਾ ਸਕਦੇ ਆ। ਕਿ ਸੂਰਜ ਤੇ ਅਜੇ ਤੱਕ ਕੋਈ ਗਿਆ ਕੋਈ ਅਜੇ ਤੱਕ? ਕੀ ਇਹ ਗੱਪਾਂ ਨਹੀਂ? ਇਹ ਗੁਰਬਾਣੀ ਦੀ ਬੇਅਦਬੀ ਨਹੀਂ? ਲੋਕਾਂ ਨੂੰ ਗੁੰਮਰਾਹ ਨਹੀਂ ਕੀਤਾ ਜਾ ਰਿਹਾ?
ਸਾਨੂੰ ਕਦੋਂ ਅਕਲ ਆਉਣੀ ਹੈ? ਜਿਹੜਾ ਵੀ ਬੰਦਾ ਇਹ ਕਹੇ ਨਾ ਕਿ ਬੀਬੀ ਸੱਚ ਬੋਲਦੀ ਹੈ, ਜਿੰਨੀਆਂ ਤੁਕਾਂ ਉਹ ਬੀਬੀ ਨੇ ਬੋਲੀਆਂ ਨੇ, ਰੱਬ ਨੂੰ ਮਿਲਣ ਦੀ ਗੱਲ, ਸੱਚਖੰਡ ਦੀ ਗੱਲ, ਸੂਰਜ ਗ੍ਰਹਿ ਦੀ ਗੱਲ, ਜਿਹੜੀਆਂ ਵੀ ਤੁਕਾਂ ਬੋਲੀਆਂ ਨੇ, ਉਹਦੇ ਅਰਥ ਕਰਕੇ ਵੇਖ ਲਿਓ ਜਾਂ ਮੈਨੂੰ ਫੋਨ ਕਰ ਲਿਓ, ਤੁਕ ਬੋਲ ਦਿਓ, ਉਹਦੇ ਅਰਥ ਕੀ ਹੈ। ਵੱਡੇ ਵੱਡੇ ਗਿਆਨੀ ਲੋਕਾਂ ਨੂੰ ਬੇਵਕੂਫ ਬਣਾਈ ਜਾਂਦੇ ਆ, ਵੱਡੇ ਵੱਡੇ ਪ੍ਰਚਾਰਕ। ਬਸ ਇਹ ਦੁਕਾਨ ਚਲਾਉਣ ਦਾ ਨਾ ਵਧੀਆ ਤਰੀਕਾ ਹੈ, ਕਿਉਂਕਿ ਪੰਜਾਬ ਜਾਂ ਸਿੱਖ ਕੌਮ ਇਹੋ ਜਿਹੀ ਕੌਮ ਹੈ ਜਿੱਥੇ ਦੁਕਾਨ ਚੱਲ ਜਾਂਦੀ ਹੈ। ਇੱਥੇ ਤਾਂ ਜੇ ਕੋਈ ਸੱਪ ਖਰੀਦ ਕੇ ਲੈ ਆਵੇ ਨਾ, ਸੱਪ ਵੇਚਣ ਦੀ ਦੁਕਾਨ ਪਾ ਲੇ, ਉਹਦੀ ਦੁਕਾਨ ਵੀ ਚੱਲ ਜੂ, ਕਿਉਂਕਿ ਲੋਕ ਚਾਹੁਣਗੇ ਕਿ ਕੋਈ ਗੱਲ ਨਹੀਂ, ਆਪਾਂ ਘਰੇ ਨਾ ਰੱਖਾਂਗੇ, ਗੁਆਂਢੀਆਂ ਦੇ ਘਰੇ ਜਾ ਕੇ ਛੱਡ ਦਿਆਂਗੇ। ਇੱਥੇ ਸਭ ਕੁਝ ਚੱਲਦਾ ਹੈ। ਤੇ ਬਸ ਧਰਮ ਦੇ ਨਾਂ 'ਤੇ ਜਿਹੜੀ ਦੁਕਾਨ ਚੱਲਦੀ ਹੈ ਨਾ, ਉਹ ਛੇਤੀ ਮਸ਼ਹੂਰ ਹੋ ਜਾਂਦੀ ਹੈ ਤੇ ਤੋਰੀ ਫੁਲਕਾ ਛੇਤੀ ਚੱਲ ਪੈਂਦਾ। ਬਸ ਇੰਨਾ ਕੁ ਹੈ। ਕੋਈ ਇੱਥੇ ਰੱਬ ਨੂੰ ਮਿਲਣ ਦੀ ਗੱਲ ਕਰਦਾ, ਬਕਵਾਸ ਕਰਦਾ ਹੈ। ਸੱਚਾਈ ਹੈ। ਗੁਰੂ ਪਾਤਸ਼ਾਹ ਨੇ ਕਾਇਨਾਤ ਜਿਹੜੀ ਅਸੀਂ ਵੇਖ ਰਹੇ ਹਾਂ ਜਾਂ ਕੁਦਰਤ ਦੀ ਗੱਲ ਕੀਤੀ ਹੈ, ਨੇਚਰ ਦੀ ਗੱਲ ਕੀਤੀ ਹੈ, ਤੇ ਇਹ ਮਨੁੱਖ ਦੀ ਨਜ਼ਰ ਵਿੱਚ ਹੈ। ਮਨੁੱਖ ਤੋਂ ਕੁਝ ਵੀ ਛੁਪਾਇਆ ਨਹੀਂ ਗਿਆ। ਤੇ ਜਿਹੜੇ ਇਹ ਇਹੋ ਜਿਹਾ ਬਕਵਾਸ ਕਰਦੇ ਨੇ, ਇਹ ਗੁਰਬਾਣੀ ਦਾ ਖੰਡਨ ਕਰਦੇ ਨੇ। ਇਸ ਬਕਵਾਸ ਦੀ ਗੁਰਬਾਣੀ ਨੇ ਖੰਡਨ ਕੀਤਾ, ਇਸ ਬਕਵਾਸ ਦਾ ਗੁਰਬਾਣੀ ਨੇ ਖੰਡਨ ਕੀਤਾ, ਪਰ ਇਹ ਬਕਵਾਸ ਕਰਕੇ ਗੁਰਬਾਣੀ ਦਾ ਖੰਡਨ ਕਰਦੇ ਨੇ। ਇਹ ਬੀਬੀ ਝੂਠ ਬੋਲਦੀ ਹੈ ਸ਼ਰੇਆਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।